ਭਾਰਤ ਦੇਸ਼ ਉੱਤੇ ਪਿਛਲੇ ਸਮਿਆਂ ਦੌਰਾਨ ਕਈ ਧਾੜਵੀਆਂ ਨੇ ਬਾਹਰੋਂ ਆ ਕੇ ਹਮਲੇ ਕੀਤੇ ਸਨ ਅਤੇ ਜਦੋਂ ਵਿਦੇਸ਼ੀ ਧਾੜਵੀਆਂ ਦੀ ਗੱਲ ਹੁੰਦੀ ਹੈ ਤਾਂ ਮੁਗਲ ਹਕੂਮਤ ਦਾ ਨਾਂ ਮੂਹਰੇ ਆਉਂਦਾ ਹੈ ਅਤੇ ਇਸ ਸਮੁੱਚੇ ਸਮੇਂ ਦੌਰਾਨ ਅਹਿਮਦ ਸ਼ਾਹ ਅਬਦਾਲੀ ਇੱਕ ਅਜਿਹਾ ਸ਼ਾਸਕ ਸੀ ਜਿਸ ਨੇ ਕਾਫੀ ਇਲਾਕਿਆਂ ਵਿੱਚ ਇਸੇ ਤਰ੍ਹਾਂ ਹਮਲੇ ਕੀਤੇ ਸਨ ਅਤੇ ਇੱਕ ਸਮਾਂ ਅਜਿਹਾ ਵੀ ਸੀ ਜਦੋਂ ਦੇਸ਼ ਦੇ ਬਹੁਤੇ ਹਿੱਸੇ ਵਿੱਚ ਕੋਈ ਵੀ ਉਸ ਦੇ ਮੂਹਰੇ ਮੈਦਾਨ ਵਿੱਚ ਟੱਕਰਨ ਲਈ ਨਹੀਂ ਸੀ ਆਉਂਦਾ। ਪਰ ਪੰਜਾਬ ਦੇ ਲੋਕਾਂ ਨੂੰ ਅਤੇ ਖਾਸ ਕਰ ਸਿੱਖ ਕੌਮ ਨੂੰ ਇਸ ਗੱਲ ਉੱਤੇ ਮਾਣ ਹੋਣਾ ਚਾਹੀਦਾ ਹੈ ਕਿ ਉਸ ਸਮੇਂ ਵਿੱਚ ਵੀ ਸਮੁੱਚੇ ਦੇਸ਼ ਵਿੱਚੋਂ ਸਿੱਖ ਫੌਜਾਂ ਨੇ ਅਹਿਮਦ ਸ਼ਾਹ ਅਬਦਾਲੀ ਦਾ ਡਟ ਕੇ ਟਾਕਰਾ ਕੀਤਾ ਅਤੇ ਉਸ ਨੂੰ ਪਿੱਛੇ ਮੁੜਨ ਲਈ ਵੀ ਮਜਬੂਰ ਕੀਤਾ ਸੀ। ਇਸ ਇਤਿਹਾਸ ਦੌਰਾਨ ਇੱਕ ਵਾਕਿਆ ਉਹ ਵੀ ਸੀ ਜਦੋਂ ਸਿੱਖਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਪੋਤੇ ਨੂੰ ਪਿੱਛੇ ਮੁੜਨ ਲਈ ਮਜਬੂਰ ਕੀਤਾ ਸੀ ਅਤੇ ਵੱਡੀਆਂ ਫੌਜਾਂ ਨਾਲ ਆਏ ਉਸ ਹੁਕਮਰਾਨ ਨੂੰ ਭਜਾ ਕੇ ਪਿੱਛੇ ਮੋੜਿਆ ਸੀ। ਆਓ ਜਾਣਦੇ ਹਾਂ ਇਸ ਇਤਿਹਾਸਕ ਘਟਨਾਕ੍ਰਮ ਸੰਬੰਧੀ। ਸੰਨ 1748 ਤੋਂ ਲੈ ਕੇ 1767 ਤੱਕ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਉੱਤੇ 8 ਵਾਰ ਹਮਲੇ ਕੀਤੇ ਸਨ। ਸਿੱਖ ਫੌਜਾਂ ਹੱਥੋਂ ਹਾਰ ਕੇ ਅਹਿਮਦ ਸ਼ਾਹ ਅਬਦਾਲੀ ਕਾਫੀ ਨਿਰਾਸ਼ ਅਤੇ ਬੇਦਿਲ ਹੋ ਗਿਆ ਸੀ। ਇਤਿਹਾਸ ਦੇ ਪੰਨਿਆਂ ਉੱਤੇ ਇਸ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਸਿੱਖ ਫੌਜਾਂ ਹੱਥੋਂ ਹੋਈ ਹਾਰ ਦਾ ਅਹਿਮਦ ਸ਼ਾਹ ਅਬਦਾਲੀ ਦੇ ਜੀਵਨ ਉੱਤੇ ਡੂੰਘਾ ਅਸਰ ਪਿਆ ਅਤੇ ਅੰਤਿਮ ਸਮੇਂ ਤੱਕ ਉਸ ਨੂੰ ਇਸ ਹਾਰ ਦਾ ਕਾਫੀ ਦੁੱਖ ਰਿਹਾ। ਇਸੇ ਤਰ੍ਹਾਂ ਉਸ ਦੇ ਪੁੱਤਰ ਤੈਮੂਰ ਨੂੰ ਵੀ ਸਿੱਖ ਫੌਜਾਂ ਦੇ ਖਿਲਾਫ ਕੋਈ ਕਾਮਯਾਬੀ ਨਹੀਂ ਸੀ ਮਿਲੀ ਅਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਉਹ ਵੀ ਅਹਿਮਦ ਸ਼ਾਹ ਅਬਦਾਲੀ ਵਾਂਗ ਇਸੇ ਨਿਰਾਸ਼ਾ ਨੂੰ ਲੈ ਕੇ ਹੀ ਜਹਾਨ ਤੋਂ ਰੁਖਸਤ ਹੋਇਆ ਸੀ। 20 ਮਈ 1783 ਨੂੰ ਤੈਮੂਰ ਦੇ ਦੇਹਾਂਤ ਤੋਂ ਬਾਅਦ ਉਸ ਦੇ ਪੁੱਤਰ ਅਤੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹ ਜ਼ਮਾਨ ਨੇ ਪੰਜਾਬ ਉੱਤੇ ਪਹਿਲਾ ਹਮਲਾ ਦਸੰਬਰ 1793 ਨੂੰ ਕੀਤਾ। ਸਿੱਖ ਉਸ ਦੇ ਆਉਣ ਦੀ ਭਿਣਕ ਲੱਗਣ ਉੱਤੇ ਲਾਹੌਰ ਛੱਡ ਕੇ ਜਾ ਚੁੱਕੇ ਸਨ। ਸ਼ਾਹ ਜ਼ਮਾਨ ਨੇ ਭਾਵੇਂ 12 ਦਸੰਬਰ 1793, 3 ਨਵੰਬਰ 1795 ਅਤੇ 12 ਅਕਤੂਬਰ 1796 ਨੂੰ ਪੰਜਾਬ ਉੱਤੇ ਹਮਲੇ ਕੀਤੇ, ਪਰ ਉਹ ਵੀ ਕਿਸੇ ਵਿੱਚ ਵੀ ਕਾਮਯਾਬ ਨਹੀਂ ਹੋ ਸਕਿਆ। ਉਸ ਦੇ ਆਪਣੇ ਦੇਸ਼ ਵਿੱਚ ਉੱਠਦੀ ਬਗਾਵਤ ਅਤੇ ਸਿੱਖਾਂ ਨਾਲ ਸਿੱਧੋ ਸਿੱਧੀ ਲੜਾਈ ਤੋਂ ਡਰ ਉਸ ਦੀ ਅਸਫਲਤਾ ਦੇ ਕਾਰਨ ਸਨ। ਤੀਜੇ ਹਮਲੇ ਲਈ ਸ਼ਾਹ ਜ਼ਮਾਨ 1 ਜਨਵਰੀ 1797 ਨੂੰ ਲਾਹੌਰ ਪਹੁੰਚਾ। ਜਦੋਂ ਉਸ ਨੂੰ ਪਤਾ ਲੱਗਾ ਕਿ ਸਿੱਖ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਕੱਠੇ ਨੇ, ਤਾਂ ਅੱਜ ਦੇ ਹੀ ਦਿਨ ਯਾਨੀ 12 ਜਨਵਰੀ 1797 ਨੂੰ 50,000 ਦੀ ਫੌਜ ਲੈ ਕੇ ਉਹ ਅੰਮ੍ਰਿਤਸਰ ਉੱਤੇ ਧਾਵਾ ਬੋਲਣ ਲਈ ਪਹੁੰਚ ਗਿਆ।
ਮੂਹਰਿਓਂ ਸਿੱਖ ਵੀ ਉਸ ਨੂੰ ਅਕਲ ਦੇਣ ਲਈ ਤਤਪਰ ਹੋਏ ਬੈਠੇ ਸਨ। ਉਹਨਾਂ ਨੇ ਸਿਰਫ ਸਵਾ ਪਹਿਰ ਯਾਨੀ ਕਿ 4 ਘੰਟਿਆਂ ਵਿੱਚ ਹੀ ਅਫਗਾਨ ਫੌਜਾਂ ਦਾ ਨੱਕ ਭੰਨ ਦਿੱਤਾ ਅਤੇ ਆਪਣੀ ਫੌਜ ਦਾ ਬੁਰਾ ਹਸ਼ਰ ਹੁੰਦਾ ਵੇਖ ਸ਼ਾਹ ਜ਼ਮਾਨ ਨੇ ਫੌਜ ਨੂੰ ਭੱਜਣ ਦਾ ਹੁਕਮ ਦੇ ਦਿੱਤਾ। ਇਹ ਵੀ ਵੇਰਵੇ ਮਿਲਦੇ ਨੇ ਕਿ ਸਿੱਖ ਫੌਜਾਂ ਨੇ ਕੁੱਲ 20 ਮੀਲ ਤੱਕ ਭੱਜਦੇ ਹੋਏ ਧਾੜਵੀਆਂ ਦਾ ਪਿੱਛਾ ਕੀਤਾ ਅਤੇ ਹਜ਼ਾਰਾਂ ਅਫਗਾਨ ਫੌਜੀ ਇਸ ਜੱਦੋ-ਜਹਿਦ ਦੌਰਾਨ ਸਿੰਘਾਂ ਦਾ ਸ਼ਿਕਾਰ ਹੋਏ। ਇਸ ਤਰ੍ਹਾਂ ਅੱਜ ਦੇ ਦਿਨ ਯਾਨੀ ਕਿ 12 ਜਨਵਰੀ ਦੇ ਦਿਨ ਸਿੱਖ ਫੌਜਾਂ ਨੇ ਅਹਿਮਦ ਸ਼ਾਹ ਅਬਦਾਲੀ ਦੀ ਤੀਜੀ ਪੀੜ੍ਹੀ ਨੂੰ ਵੀ ਪਿੱਛੇ ਮੁੜਨ ਲਈ ਮਜਬੂਰ ਕੀਤਾ, ਜੋ ਕਿ ਇੱਕ ਵੱਡੀ ਇਤਿਹਾਸਕ ਪ੍ਰਾਪਤੀ ਹੈ, ਜਿਸ ਬਾਰੇ ਸਮੂਹ ਪੰਜਾਬੀਆਂ ਨੂੰ, ਸਿੱਖ ਕੌਮ ਨੂੰ ਅਤੇ ਦੇਸ਼ ਵਾਸੀਆਂ ਨੂੰ ਵੀ ਗਿਆਨ ਹੋਣਾ ਜ਼ਰੂਰੀ ਹੈ।